ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਈ ਅੱਜ ਆਪਾਂ ਆਏ ਆ ਗੁਰਕਿਰਤ ਵੀਰ ਕੋਲ, ਗੁਰਕਿਰਤ ਔਜਲਾ। ਤੇ ਬਾਈ ਨੇ ਬਾਈ ਤੁਹਾਨੂੰ ਪਤਾ ਪੰਜਾਬ ਦੀ ਵਿਰਾਸਤੀ ਖੇਡਾਂ ਬਹੁਤ, ਜਿੱਦਾਂ ਬਲਦਾਂ ਦੀ ਖੇਡ ਹੈ ਤੇ ਆਪਣੇ ਸ਼ਿਕਾਰੀ ਕੁੱਤਿਆਂ ਦੀ ਖੇਡ ਹੈ, ਹਨਾ, ਤੇ ਉਸੇ ਤਰ੍ਹਾਂ ਬਾਈ kabooterbazi ਦੇ ਸ਼ੌਕੀਨ ਬਹੁਤ ਭਰਾ ਆਪਣੇ ਪੰਜਾਬ 'ਚ ਬੈਠੇ ਆ ਤੇ ਟੌਪ ਟੌਪ ਦੇ ਬਾਈ ਸ਼ਿਕਾਰ Shonki ਬੰਦੇ ਬੈਠੇ ਆ। ਤੇ ਉਹਨਾਂ ਵਿੱਚੋਂ ਅੱਜ ਬਾਈ ਆਪਣਾ Italy ਦੇ ਵਿੱਚ ਵੀ ਜਿਹੜਾ ਵੀਰ ਨੂੰ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਉਹਦੇ ਵਿੱਚੋਂ ਆਪਾਂ ਆਪਣਾ ਭਰਾ ਏ ਗੁਰਕਿਰਤ ਬਾਈ, ਉਹਦੇ ਕੋਲ ਆਏ ਆ, ਜਿਹਨੇ ਇੱਥੇ ਬਾਈ ਕਬੂਤਰ ਰੱਖੇ ਹੋਏ ਆ। ਆਪਾਂ ਅੱਜ ਉਹਦੇ ਬਾਰੇ ਗੱਲਾਂ ਬਾਤਾਂ ਕਰਦੇ ਆ ਤੇ ਉਹਨਾਂ ਨੂੰ ਪੁੱਛਦੇ ਆ ਵੀ ਕਿੱਦਾਂ ਉਹਨਾਂ ਨੂੰ ਸ਼ੌਂਕ ਪਿਆ ਸਾਰਾ ਕੁਝ। ਹਾਂਜੀ, ਮਿਲੋ ਆਪਣੇ ਗੁਰਕਿਰਤ ਵੀਰ ਨੂੰ। ਕੀ ਹਾਲ ਆ ਵੀਰੇ?
ਵਧੀਆ ਵੀਰੇ, ਠੀਕ ਹੈ ਜੀ।
ਤੇ ਅੱਜ ਆਪਾਂ ਬਾਈ, ਕਿਉਂਕਿ ਸ਼ੌਂਕ ਦਾ ਤੁਹਾਨੂੰ ਪਤਾ ਕੋਈ ਮੁੱਲ ਨਹੀਂ ਹੁੰਦਾ, ਤੇ ਬਾਈ ਨੂੰ ਬਾਹਰਲੇ ਦੇਸ਼ਾਂ ਵਿੱਚ ਤਾਂ ਉਹੀ ਨਹੀਂ ਟਾਈਮ ਲੱਗਦਾ ਜਿੱਥੇ, ਕਿਉਂਕਿ ਕੰਮਾਂ ਦੇ ਵਿੱਚ ਬੰਦਾ ਹਰੇਕ ਇੰਨਾ ਬਿਜੀ ਹੈ, ਆਪਣੇ ਨੂੰ ਆਪਣੇ ਤੱਕ ਮਿਲਣੇ ਦਾ ਟਾਈਮ ਨਹੀਂ। ਤੇ ਬਾਈ ਨੇ ਫੇਰ ਵੀ ਦੇਖੋ ਜਾਨਵਰਾਂ ਨੂੰ ਇੱਕ ਉਹਦੇ ਨਾਲ ਰੱਖਿਆ ਵਾ, ਤੇ ਬਹੁਤ ਇਹ ਵੀ ਉਹਦੇ ਵਾਲੀ ਗੱਲ ਹੈ। ਤੇ ਇਹ ਵੀਰੇ ਤੁਹਾਨੂੰ ਕਿਵੇਂ ਸ਼ੌਂਕ ਪਿਆ ਇਹ ਚੀਜ਼ ਦਾ, ਕਿ ਇੰਡੀਆ ਤੋਂ ਹੀ ਪਹਿਲਾਂ ਕੋਈ ਇੱਥੇ ਆ ਕੇ ਰੱਖੀ ਆ?
ਇਹ ਵੀਰੇ ਇੰਡੀਆ ਸ਼ੌਂਕ ਤਾਂ ਪਹਿਲਾਂ ਤੋਂ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ ਜੀ ਹਰ ਇੱਕ ਚੀਜ਼ ਦਾ।
ਹਾਂਜੀ ਹਾਂ, ਕਿਉਂਕਿ ਖੂਨ 'ਚ ਹੁੰਦਾ ਇਹਦਾ, ਕੋਈ ਵੀ ਚੀਜ਼ ਹੋਵੇ।
ਹਾਂ ਜੀ ਹਾਂ, ਕੋਈ ਵੀ ਚੀਜ਼ ਹੋਵੇ। ਤੇ ਇਹ ਸ਼ੌਂਕ ਵੀਰੇ ਇੰਡੀਆ ਤੋਂ ਹੀ ਸੀਗਾ ਜੀ।
ਹਾਂ
ਤੇ ਫਿਰ ਉਰੇ ਆ ਕੇ ਤੁਹਾਨੂੰ ਪਤਾ ਵੀ ਇਕੱਲਾ ਕੰਮ ਘਰੇ ਕੰਮ ਘਰੇ, ਐਂ ਸਰਕਲ ਚੱਲਦਾ ਨਹੀਂ ਹੈਗਾ ਵਧੀਆ ਵੀਰੇ।
ਹਾਂ, ਆਹੋ ਚਲੋ ਆਪਣਾ ਨਾਲੇ ਸ਼ਨੀ ਐਤਵਾਰ ਨੂੰ ਉਹ ਹੋ ਜਾਂਦਾ।
ਹਾਂ ਜੀ ਹਾਂ। ਤੇ ਫਿਰ ਉਰੇ ਵੀਰੇ ਉੱਦਾਂ ਕਬੂਤਰ ਲਿਆਂਦੇ ਸੀਗੇ ਕਿਤੋਂ, ਬਸ ਜਿਵੇਂ ਮਿਲ ਗਏ ਕਿਸੇ ਤੋਂ ਵੀ, ਕਿਸੇ ਇਟਾਲੀਅਨ ਤੋਂ ਮਿਲ ਗਏ, 5-10 ਰੁਪਏ ਦੇ ਕੇ ਅਗਲੇ ਤੋਂ ਕਬੂਤਰ ਲੈ ਆਉਂਦੇ ਸੀਗੇ ਵੀਰੇ।
ਹਾਂ, ਅੱਛਾ, ਹਾਂ, ਠੀਕ ਹੈ ਜੀ।
ਉਹ ਉੜਦੇ ਅੜਦੇ ਨਹੀਂ ਸੀ, ਨਾ ਪਤਾ ਹੁੰਦਾ ਸੀ ਕਿਉਂਕਿ ਭੇਤ ਵਾਲਾ ਹੈ ਨਹੀਂ ਕਬੂਤਰਾਂ ਦਾ।
ਹਾਂ ਹਾਂ ਹਾਂ
ਤੇ ਵੀਰੇ ਫਿਰ ਇੱਕ ਦਿਨ ਯਾਰ ਦੋਸਤ ਸੀਗਾ ਮੇਰਾ ਸਲਾਣੇ ਤੋਂ ਵੀਰੇ, ਮੇਰੇ ਨਾਲ ਪੜ੍ਹਦਾ ਜਸਪ੍ਰੀਤ, ਤੇ ਉਹਨੇ ਵੀਰੇ ਫੋਨ ਕੀਤਾ, ਉਹ ਕਹਿੰਦਾ ਕਬੂਤਰ ਰੱਖਣੇ ਤੇਰੇ ਕੋਲ?
ਹਾਂ, ਅੱਛਾ,
ਮੈਂ ਕਿਹਾ ਵੀ ਹਾਂ।
ਹਾਂ,
ਕਹਿੰਦਾ ਮੇਰੇ ਚਾਚੇ ਦੇ ਵੀ ਰੱਖੇ ਹੋਏ ਨੇ ਉਰੇ।
ਅੱਛਾ,
ਤੇ ਮੈਂ ਕਿਹਾ ਵੀ ਅੱਛਾ, ਮੈਨੂੰ ਨੰਬਰ ਦੇ। ਚੱਲ ਮੈਂ ਉਹ ਤੋਂ ਨੰਬਰ ਲੈ ਕੇ ਮੈਂ ਉਹਦੇ ਕੋਲ ਗਿਆ, ਤੇ ਉਹਨੇ ਮੈਨੂੰ ਪਹਿਲੀ ਵਾਰ ਜਿਹੜਾ ਜੋੜਾ ਦਿੱਤਾ, ਉਹਨੇ ਇਹ ਗੱਲ ਕਹਿ ਕੇ ਦਿੱਤੀ, ਕਹਿੰਦਾ ਵੀ ਤੂੰ ਉਡਾ ਕੇ ਦੇਖ, ਜੇ ਤੈਨੂੰ ਨਹੀਂ ਹਿਸਾਬ ਹੈਗਾ ਕਬੂਤਰ ਉਡਾਉਣ ਦਾ, ਤੈਨੂੰ ਹੌਲੀ ਹੌਲੀ ਲੱਗ ਜੂ ਪਤਾ, ਕੋਈ ਗੱਲ ਨਹੀਂ, ਵੀ ਜੇ ਤੈਨੂੰ ਸ਼ੌਂਕ ਆ।
ਹਾਂ ਹਾਂ ਹਾਂ,
ਤੇ ਉਹਨੇ ਦੋ ਜੋੜੇ ਦਿੱਤੇ ਵੀਰੇ ਪਹਿਲਾਂ ਹੀ।
ਅੱਛਾ ਜੀ। ਹਾਂ
ਤੇ ਉਹ ਮੈਂ ਦੋ ਬਾਕੀ ਸਾਰੇ ਕਬੂਤਰ ਛੱਡ ਤੇ ਇਕੱਲੇ ਦੋਹੇ ਜੋੜੇ ਰੱਖੇ ਵੀਰੇ।
ਹਾਂ
ਤੇ ਜਦੋਂ ਉਹ ਰੱਖੇ ਤੇ ਮੈਂ ਬਚੇ ਕਢਾਏ, ਬਚੇ ਕਢਾਉਣ ਤੋਂ ਬਾਅਦ ਮੈਂ ਛੱਡ ਕੇ ਦੇਖੇ ਵੀ ਪਹਿਲਾਂ ਤਾਂ ਮੈਨੂੰ ਹਿਸਾਬ ਜਿਹਾ ਹੈ ਨਹੀਂ ਸੀ, ਐਵੇਂ ਕਹਾਂ ਚੱਲ ਛਤਰੀ ਤੇ ਮੈਨੂੰ ਬਹੁਤ ਔਖੇ ਲਾਉਣ ਲੱਗੇ ਨਹੀਂ ਸੀ।
ਹਾਂ, ਆ ਉਰੇ ਤਾਂ ਕਿਉਂਕਿ ਹੁਣ ਪਿੰਡ ਤਾਂ ਹੋਰ ਹਿਸਾਬ ਹੁੰਦਾ ਉਰੇ ਤਾਂ ਹੁਣ।
ਹਾਂ ਹਾਂ, ਨਹੀਂ ਨਹੀਂ, ਉਰੇ ਵੀ ਲੱਗ ਛਤਰੀ ਆਪਾਂ ਲਾਏ ਹੋਏ ਨੇ ਸਾਰੇ ਕਬੂਤਰ ਤਾਂ ਛਤਰੀ ਦੇ ਨੇ ਇਹ।
ਹਾਂ ਹਾਂ, ਠੀਕ ਹੈ।
ਤੇ ਚੱਲ ਛਤਰੀ ਤੇ ਹੌਲੀ ਹੌਲੀ ਲਾਏ, ਤੇ ਫਿਰ ਉਹ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਠੀਕ ਹੈ, ਵੀ ਇਹਨੂੰ ਕਹਿੰਦੇ ਨੇ ਕਬੂਤਰ।
ਹਾਂ ਹਾਂ ਹਾਂ,
ਤੇ ਵੀਰੇ ਹੁਣ ਚਲੋ ਸੁੱਖ ਨਾਲ ਮੈਂ ਬਾਜੀ ਬੂਜੀ ਤੇ ਤਾਂ ਜਾਂਦਾ ਨਹੀਂ ਹੈਗਾ, ਬਹੁਤ ਘੱਟ ਉੱਦਾਂ ਜਾਈਦਾ।
ਅੱਛਾ, ਨਾ ਕੋਈ ਵੀ ਨਹੀਂ ਛੱਡੀ ਉਰੇ?
ਨਹੀਂ, ਛੱਡੀ ਦੀ ਜ਼ਰੂਰ ਆ, ਇੱਕ ਅੱਧੀ ਛੱਡੀ ਆ ਬਾਜੀ, ਪਰ ਜ਼ਿਆਦਾ ਕਿਉਂਕਿ ਤੁਹਾਨੂੰ ਪਤਾ ਉਰੇ ਦਾ ਟਾਈਮ, ਕਿਉਂਕਿ ਬਾਜ਼ੀਆਂ ਇੱਥੋਂ ਸਾਰੀਆਂ ਦੂਰ ਵੀ ਨੇ ਅਤੇ ਇਹ ਤਾਂ ਸਿਰਫ ਉਹੀ ਜਾਂਦੇ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਬਾਹਲਾ ਹੀ ਸ਼ੌਂਕ ਆ ਕਬੂਤਰਾਂ 'ਤੇ, ਬਾਜ਼ੀਆਂ 'ਤੇ ਹੁੰਦੇ ਤਾਂ ਕਬੂਤਰ ਬਹੁਤ ਨੇ।
ਅੱਛਾ। ਆਹੋ ਟਾਈਮ ਕਿਉਂਕਿ ਆਹੋ ਰੋਮਾ ਸਾਈਡ ਜ਼ਿਆਦਾ ਹੁੰਦੀ ਆ ਨਾ। ਹਾਂ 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 ਹਾਂ,
ਹਾਂ ਜੀ, ਬਾਹਰ ਤਰੇੜ ਕਬੂਤਰ ਹੋ ਜਾਂਦੇ ਨੇ ਬਾਜੀ 'ਤੇ, ਬਾਜੀ ਦੇ ਕਬੂਤਰ ਤਾਂ ਬਹੁਤ ਹੁੰਦੇ ਨੇ।
ਠੀਕ ਹੈ। ਕਿਉਂਕਿ ਰੋਮਾ ਸਾਈਡ ਜ਼ਿਆਦਾ ਹੁੰਦੀ ਆ, ਇੱਧਰ ਵੀ ਹੋਈ ਜਾਂਦੀ ਆ ਵੈਸੇ ਨਾ।
ਨਹੀਂ ਨਹੀਂ, ਇੱਧਰ ਵੀ ਹੋ ਜਾਂਦੇ, ਮਾਨਤੋਂ ਵਿੱਚ ਬਹੁਤ ਬਾਜ਼ੀਆਂ ਹੁੰਦੀਆਂ ਨੇ। ਹਾਂ ਜੀ ਹਾਂ।
ਅੱਛਾ, ਜਾਣੀ ਕਿ ਇੱਕ ਅੱਧੀ ਓ ਛੱਡੀ ਤੁਸੀਂ ਹੁਣ ਤੱਕ?
ਹਾਂ, ਮੈਂ ਤਾਂ ਇੱਕ ਅੱਧੀ ਓ ਛੱਡੀ ਆ ਵੀਰੇ, ਕਿਉਂਕਿ ਕੁਛ ਹਿਸਾਬ ਨਹੀਂ ਹੈਗਾ ਦਾਣਾ ਪਾਣੀ ਲਾਉਣ ਦਾ।
ਹਾਂ ਹਾਂ ਹਾਂ, ਕਿਉਂਕਿ ਇਹ ਵੀ ਗੇਮ ਉਹਦੇ ਨਾਲ ਹੀ ਹੈ।
ਇਹ ਤਾਂ ਵੀਰੇ ਉਹਨਾਂ ਨਾਲੇ ਚੱਲਦੇ ਨੇ ਗੇਮ। ਹਾਂ ਜੀ ਹਾਂ, ਸਭ ਨੂੰ ਪਤਾ ਹੀ ਹੈ ਚਲੋ, ਤੇ ਅਸੀਂ ਤਾਂ ਹੈ ਨਹੀਂ ਐਡੇ ਜੋਗੇ, ਸਾਨੂੰ ਤਾਂ ਸ਼ੌਂਕ ਆ ਬਸ ਇੱਕ।
ਹਾਂ, ਕਿਉਂਕਿ ਗੇਮ ਦੇ ਜਿਹਨੂੰ ਮਾੜਾ ਜਿਹਾ ਹੈਗਾ ਗੁਰ ਇਹਦੇ ਵਿੱਚ।
ਅਤੇ ਹੁਣ ਪਰ ਜਦੋਂ ਛੱਡੀ ਦਾ ਕਬੂਤਰ, ਗਰਮੀਆਂ 'ਚ ਮੈਂ ਉਡਾਉਣਾ ਕਬੂਤਰ ਘਰੇ ਬਹਿ ਕੇ, ਤਾਂ ਪਹਿਲਾਂ ਸੀਗੇ 2 ਘੰਟੇ ਵਾਲੇ, 3 ਘੰਟੇ ਵਾਲੇ, ਹੁਣ ਘਰੇ ਬਿਨਾਂ ਉਹ ਤੋਂ ਮਤਲਬ ਮੈਨੂੰ ਜਮਾਂ ਹੀ ਹਿਸਾਬ ਨਹੀਂ।
ਆਹੋ ਸ਼ੌਂਕ ਤਾਂ ਚਲੋ। ਹਾਂ। ਅੱਛਾ ਜੀ। ਹਾਂ, ਬਿਨਾਂ ਪਾਣੀ ਪੂਣੀ ਲਾਏ ਤੇ।
ਹਾਂ, ਬਿਨਾਂ ਪਾਣੀ ਲਾ ਦੋ 6, 6.5 ਘੰਟੇ, 7 ਘੰਟੇ।
ਹਾਂ ਹਾਂ
ਕਈ ਵਾਰ ਤਾਂ ਕਬੂਤਰ ਇਹੋ ਜਿਹੇ ਨੇ ਸਵੇਰੇ ਅਸੀਂ 6-6 ਵਜੇ, 7-7 ਵਜੇ, ਕਿਉਂਕਿ ਗਰਮੀਆਂ ਦੇ ਦਿਨ ਸੂਰਜ ਪਹਿਲਾਂ ਆ ਜਾਂਦਾ।
ਹਾਂ, ਗਰਮੀਆਂ 'ਚ ਚਲੋ ਦਿਨ ਬੜੇ ਹੁੰਦੇ ਆ।
ਹਾਂ ਜੀ ਹਾਂ, ਤਾਂ ਸ਼ਾਮ ਨੂੰ ਕਬੂਤਰ ਉਤਰਨੇ ਨੇ, ਜਿਵੇਂ ਸ਼ਨੀ ਐਤਵਾਰ ਨੂੰ ਜਦੋਂ।
ਅੱਛਾ। ਤੇ ਵੀਰੇ ਇਹਨਾਂ ਦੀ ਖੁਰਾਕ ਕਿਆ ਹੁਣ, ਕੀ ਚੀਜ਼ਾਂ ਕੀ ਕੀ ਚੀਜ਼ਾਂ ਪਾਉਂਦੇ ਹੋ?
ਖੁਰਾਕ ਵੀਰੇ ਉਰੇ ਕਣਕ ਮਿਲ ਜਾਂਦੀ ਆ।
ਹਾਂ।
ਹਾਂ ਜੀ ਹਾਂ, ਬੋਰੀ ਥੈਲਾ ਕਣਕ ਦਾ ਮਿਲ ਜਾਂਦਾ 10 ਕਿੱਲੋ ਵਾਲੀ ਦਾ, 20 ਕਿੱਲੋ ਵਾਲੀ ਦਾ ਵੀ ਮਿਲ ਜਾਂਦਾ, ਅਤੇ ਬਾਕੀ ਸਰ੍ਹੋਂ ਉਹ ਵੀ ਮਿਲ ਜਾਂਦੀ ਆ ਵੀਰੇ ਉਰੇ, ਪਰ ਉਹ ਤਾਂ ਸਪੈਸ਼ਲ ਹੀ ਮਿਲਦੀ ਆ, ਉੱਦਾਂ ਨਹੀਂ ਆਮ ਨਹੀਂ ਮਿਲਦੀ ਜਿਹੜੀ ਸਰ੍ਹੋਂ ਇਹਨਾਂ ਨੂੰ ਪੈਂਦੀ ਆ।
ਠੀਕ ਹੈ। ਹਾਂ। ਠੀਕ ਹੈ। ਹਾਂ। ਠੀਕ ਹੈ। ਅੱਛਾ ਜੀ। ਹਾਂ, ਬਦਾਮ ਬਦੂਮ ਵੀ ਕਹਿੰਦੇ।
ਅਤੇ ਬਾਕੀ ਬਦਾਮ ਬਦੂਮ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜਾ ਕੁਛ ਆ ਗਿਆ ਉਹਦਾ ਕਬੂਤਰ ਵਾਲੇ ਪਾਉਂਦੇ ਹੀ ਪਾਉਂਦੇ ਨੇ ਵੀਰੇ।
ਹਾਂ, ਫਿਰ ਤਾਂ ਚਲੋ।
ਉਹ ਤਾਂ ਚਾਹੇ ਸਿਆਲ ਹੋਣ ਗਰਮੀ ਹੋਣ, ਉਹ ਨਹੀਂ ਬੰਦ ਕਰਦੇ।
ਹਾਂ ਹਾਂ। ਠੀਕ ਹੈ।
ਹੂੰ ਹੂੰ ਉਹ ਤਾਂ ਹੁਣ ਜਿਵੇਂ ਜਿਹੜੇ ਬਚੇ ਹੁੰਦੇ ਨੇ ਉਡਾਉਣ ਨੂੰ, ਅਗਲਾ ਉਹਨਾਂ ਨੂੰ ਪਾਉਂਦਾ ਹੀ ਪਾਉਂਦਾ।
ਫਿਰ ਆਹੋ, ਕਿਉਂਕਿ ਹੁਣ ਜੇ ਛੋਟੇ ਹੁੰਦੇ ਤੇ ਗਰੋਥ ਵਧੀਆ ਹੋਊਗੀ, ਖੁਰਾਕ ਪਈ ਵੀ ਹੋਊਗੀ ਤਾਂ ਹੀ ਗਰੋਥ ਵਧੀਆ ਹੁੰਦੀ ਆ।
ਹਾਂ ਜੀ ਹਾਂ ਜੀ ਹਾਂ, ਸਾਰਾ ਕੁਛ। ਹਾਂ, ਬਿਲਕੁਲ ਬਿਲਕੁਲ ਵੀਰੇ। ਉਹ ਤਾਂ ਜਦੋਂ ਕਬੂਤਰ ਨੂੰ ਬਦਾਮ ਦੇਣ ਲੱਗ ਗਏ ਸਮਝ ਲਓ ਉਡਾਉਣ ਵਾਲੇ ਨੂੰ, ਜਾਂ ਕੁਛ ਵੀ ਆ ਹੋਰ ਲੱਲੇ ਭੱਲੇ ਬਹੁਤ ਕੁਛ ਦੇਣਾ ਪੈਂਦਾ ਵੀਰੇ, ਤਾਂ
ਹਾਂ ਹਾਂ ਹਾਂ, ਕਿਉਂਕਿ ਆਪਣਾ ਆਪਣਾ ਉਹ ਹੈ, ਕੋਈ ਕਿਸੇ ਹੁਣ ਬਾਜ਼ੀਆਂ ਪਰ ਵੀ ਕਿਸੇ ਤਰ੍ਹਾਂ ਕੋਈ ਕਿਸੇ ਦੀ ਉਹ ਲਾਉਂਦਾ ਆਪਣੀ ਡੋਜ਼, ਕੋਈ ਕਿੱਦਾਂ ਸਿਸਟਮ ਸਾਰਾ ਕੁਛ।
ਕੋਈ ਕਿਸੇ ਨੇ ਕੁਛ ਲਾਇਆ ਹੁੰਦਾ। ਹਾਂ ਜੀ ਹਾਂ, ਬਿਲਕੁਲ ਬਿਲਕੁਲ ਵੀਰੇ, ਪਾਣੀ ਸਭ ਤੋਂ ਲਹਿਦਾ ਲਹਿਦਾ ਲੱਗਦੇ ਨੇ।
ਹਾਂ ਹਾਂ।
ਹਾਂ, ਬਾਕੀ ਪਰ ਉਰੇ ਮੌਸਮ ਠੰਡੇ ਨੇ, ਉਰੇ ਬਾਹਲੀ ਗਰਮੀ ਪੈਂਦੀ ਨਹੀਂ ਹੈਗੀ।
ਆਹੋ, ਇੰਡੀਆ ਇੰਨੀ ਤਾਂ ਬਾਰਿਸ਼ ਪੈਂਦੀ ਨਹੀਂ ਹੈਗੀ।
ਉਰੇ ਜਦੋਂ ਸਾਨੂੰ ਇੰਨਾ ਹਿਸਾਬ ਨਹੀਂ, ਉਹਨਾਂ ਦੇ ਕਬੂਤਰ ਉੜੀ ਜਾਂਦੇ ਨੇ, ਹਿਸਾਬ ਵਾਲਿਆਂ ਤਾਂ ਦੇਖ ਲਓ ਕਿੰਨੇ ਉੱਡਦੇ ਹੋਣਗੇ ਵੀਰੇ।
ਹਾਂ, ਉਹੀ ਗੱਲ ਹੈ,
ਹਾਂ ਜੀ ਹਾਂ, ਇਹ ਤਾਂ ਗੱਲ ਹੈਗੀ ਆ।
ਕਿਉਂਕਿ ਮੌਸਮ ਉਰੇ ਦਾ ਠੰਡਾ ਹੈ।
ਹਾਂ, ਮੌਸਮ ਉਰੇ ਦਾ।
ਦੇਖੋ ਬਾਈ, ਬਦਾਮ ਜਿਹੜੇ ਹੁਣ ਕਬੂਤਰਾਂ ਨੂੰ ਵੀ ਬਦਾਮ ਤਾਂ ਅੱਜ ਦੇ ਟਾਈਮ 'ਚ ਬੰਦੇ ਨੂੰ ਨਹੀਂ ਮਿਲਦੇ ਹੁਣ, ਕਿਉਂਕਿ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ, ਸ਼ੌਕ ਵਾਸਤੇ ਬੰਦਾ ਕੁਝ ਵੀ ਕਰ ਸਕਦਾ।
ਹਾਂ,
ਤੇ ਸ਼ੌਕ ਬਾਈ ਖੂਨ ਚੋਂ ਹੀ ਹੁੰਦਾ ਇਹ ਜੇ।
ਜਦ ਤੁਸੀਂ ਸ਼ੁਰੂ ਚ ਉਰੇ ਰੱਖੇ ਤੇ ਜਦੋਂ ਕਿੱਥੋਂ ਤੋਂ ਲੈ ਕੇ ਆਏ ਤੇ?
ਇਹ ਵੀਰੇ ਸਲਾਣੇ ਦਾ ਏ ਵੀਰੇ, ਚਾਚਾ ਕਹਿੰਦਾ ਮੈਂ ਤਾਂ ਉਹਨੂੰ, ਕਿਉਂਕਿ ਮੇਰੇ ਹਾਂ ਜੀ, ਉਹ ਇੱਥੇ ਹੀ ਆ, ਮਾਨਤੋਵੇ ਨਹੀਂ ਉਹ।
ਅੱਛਾ, ਉਹ ਵੀ ਇੱਥੇ ਹੀ ਆ? ਹਾਂ। ਠੀਕ ਹੈ ਜੀ।
ਅਤੇ ਇਹ ਮੈਨੂੰ ਉਹਨਾਂ ਨੇ ਦਿੱਤੇ ਸੀਗੇ ਕਬੂਤਰ ਵੀਰੇ ਇਹ।
ਠੀਕ ਹੈ ਜੀ।
ਹਾਂ ਜੀ, ਉਹ ਤਾਂ ਉਸਤਾਦ ਲੋਕ ਨੇ, ਕਿਉਂਕਿ ਉਹ ਕਬੂਤਰ ਬਹੁਤ ਉਡਾਉਂਦੇ ਨੇ ਜੀ ਉਹ।
ਅੱਛਾ ਜੀ।
ਹਾਂ ਜੀ ਹਾਂ, ਉਹ ਵਧੀਆ, ਉਹ ਕਿਉਂ ਬਾਜ਼ੀਆਂ ਛੱਡਦੇ ਨੇ।
ਕਿਉਂਕਿ ਉਹ ਤਾਂ ਫਿਰ ਬਾਜ਼ੀਆਂ ਬੂਜ਼ੀਆਂ ਛੱਡਦੇ ਹੋਣੇ ਆ ਨਾ।
ਹਾਂ ਜੀ ਉਹ।
ਹਾਂ।
ਅਤੇ ਮੈਨੂੰ ਵੀਰੇ ਵਾਲਾ ਹਿਸਾਬ ਨਹੀਂ ਹੈਗਾ ਨਾ ਹੋਣਾ ਨਾ ਪਹਿਲਾਂ ਸੀ, ਤੁਹਾਨੂੰ ਐਵੇਂ ਕਹਾਂ ਹੌਲੀ ਹੌਲੀ ਅੱਗੇ ਅੱਗੇ ਹੌਲੀ ਹੌਲੀ।
ਅੱਛਾ ਜੀ। ਹੌਲੀ ਹੌਲੀ ਤਜਰਬਾ ਆਉਂਦਾ ਕਿਸੇ ਵੀ ਗੱਲ 'ਚ, ਚਲੋ ਬੰਦਾ ਪੈਂਦਾ ਫਿਰ ਹੌਲੀ ਹੌਲੀ ਤਜਰਬਾ ਆਉਂਦਾ।
ਹਾਂ ਜੀ ਹਾਂ। ਅਤੇ ਪਰ ਮੇਰੇ ਕੋਲ ਕਬੂਤਰ ਜਿਹੜੇ ਬੈਠੇ ਨੇ, ਪਰ ਉਹ ਜੇ 6-7 ਘੰਟੇ ਲਾਈ ਜਾਂਦੇ ਨੇ ਵੀਰੇ, ਬਿਨਾਂ ਸਿਰਫ ਇਕੱਲੀ ਕਣਕ ਤੇ।
ਹਾਂ, ਜੇ ਘਰਾਂ 6-7 ਘੰਟੇ ਲਾਉਂਦੇ ਆ। ਹਾਂ,
ਹਾਂ ਜੀ ਹਾਂ। ਅਤੇ ਤੁਸੀਂ ਇਹ ਦੇਖ ਲਓ ਵੀ ਉਹਨਾਂ ਕੋਲ ਤਾਂ ਵਧੀਆ ਟੌਪ ਦੇ ਕਬੂਤਰ ਨੇ। ਹਾਂ ਜੀ ਹਾਂ। ਅਤੇ ਉਹਨਾਂ ਨੇ ਮੈਨੂੰ ਆਪਣੇ ਖੁੱਡੇ 'ਚੋਂ ਹੀ ਦਿੱਤੇ ਨੇ ਇਹ ਵੀਰੇ, ਇੰਡੀਆ ਵਾਲੀ ਡਾਇਰੈਕਟ ਬੈਠੇ ਨੇ ਕਬੂਤਰ ਵੀਰੇ ਆਪਣੇ ਕੋਲ ਵੀ ਇਹ।
ਠੀਕ ਹੈ। ਹਾਂ, ਅੱਛਾ, ਜਾਣੀ ਕਿ ਤੁਹਾਡਾ ਅਗਲੀ ਹੁਣ ਚਲੋ ਸੀਜ਼ਨ ਅਗਲੀ ਗਰਮੀ ਆਣੀ ਹੈਗਾ, ਤੁਹਾਡਾ ਮਨ ਹੁਣ ਅੱਗੇ ਬਾਜ਼ੀਆਂ ਬੂਜ਼ੀਆਂ ਛੱਡਣੇ ਦਾ ਜਾਂ ਕਿੱਦਾਂ?
ਹਾਂ ਜੀ ਹਾਂ। ਬਾਜ਼ੀਆਂ ਦੀ ਗੱਲ ਵੀਰੇ ਆਏ ਆ, ਮੈਂ ਘਰੇ ਉਡਾਉਣਾ ਜ਼ਰੂਰ, ਠੀਕ ਆ, ਵਧੀਆ।
ਹਾਂ, ਨਾ ਜਿੱਦਾਂ ਹੁਣ ਤੁਹਾਡਾ ਵਧੀਆ ਟਾਈਮ ਲਾਉਣਾ 6-7 ਘੰਟੇ ਦਾ ਬਾਹਰ, ਚਲੋ ਬੰਦਾ ਉਹ ਲਾ ਕੇ ਹਨਾ ਸਿਸਟਮ, ਪਾਣੀ ਪੂਣੀ ਵਧੀਆ ਲਾ ਕੇ।
ਹਾਂ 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 ਜੀ ਹਾਂ। ਅਤੇ ਪਰ ਵੀਰੇ ਬਾਜ਼ੀਆਂ 'ਤੇ ਥੋੜ੍ਹਾ ਟਾਈਮ ਇੱਧਰ ਉੱਧਰ ਹੋ ਜਾਂਦਾ ਜੀ ਫਿਰ, ਕਿਉਂਕਿ ਕੰਮਾਂ ਕਾਰਾਂ ਦਾ ਟਾਈਮ ਆ ਜੀ ਉਰੇ।
ਹਾਂ, ਆਹੋ, ਕਿਉਂਕਿ ਹੁਣ ਸ਼ਨੀ ਹੈ, ਪਰ ਸ਼ਨੀ ਐਤਵਾਰ ਨੂੰ ਹੀ ਹੁੰਦੀ ਆ ਨਾ ਬਾਜੀ ਉਰੇ ਦਾ।
ਹਾਂ, ਸ਼ਨੀ ਐਤਵਾਰ, ਹਾਂਜੀ ਹਾਂਜੀ, ਐਤਵਾਰ ਜ਼ਿਆਦਾ ਜੀ, ਜਾਂ ਸ਼ਨੀਵਾਰ ਐਤਵਾਰ, ਹਾਂ ਜੀ, ਦੋਨੇ ਦਿਨ ਬਾਜ਼ੀਆਂ ਹੁੰਦੀਆਂ ਨੇ।
ਠੀਕ ਹੈ,
ਬਾਜ਼ੀਆਂ ਹੁੰਦੀਆਂ ਬਹੁਤ ਨੇ Italy ਜੀ, ਇਹੋ ਜਿਹੀ ਗੱਲ ਨਹੀਂ ਵੀ ਹੁੰਦੀ ਨਹੀਂ।
ਕਿਉਂਕਿ ਹੁਣ ਹਾਂ,
ਹਾਂ, ਗਰਮੀਆਂ ਦੇ ਵਿੱਚ ਤਾਂ ਵੀਰੇ ਹਰ ਇੱਕ ਸ਼ਨੀ ਐਤਵਾਰ ਬਾਜ਼ੀ ਹੁੰਦੀ ਹੁੰਦੀ ਆ।
ਅੱਛਾ,
ਹਾਂ ਜੀ ਹਾਂ। ਅਤੇ ਕਬੂਤਰ Shonki ਵੀ ਬਹੁਤ ਪਹੁੰਚਦੇ ਨੇ ਵੀਰੇ ਉੱਥੇ।
ਆਹੋ ਮੈਂ ਦੇਖੀਆਂ, ਮੈਂ ਵੀ ਲਾਈਵ ਇੱਕ ਦੋ ਬਾਜ਼ੀਆਂ ਦੇਖੀਆਂ ਉਰੇ, ਕਿਉਂਕਿ ਬਹੁਤ
ਹਾਂ ਜੀ ਹਾਂ। 62 63 ਕਬੂਤਰ ਵੀਰੇ ਇੱਕ ਬਾਜੀ 'ਤੇ ਐਂਟਰ ਹੁੰਦੇ ਨੇ, ਤੁਸੀਂ ਆਪ ਲਾ ਲਓ ਹਿਸਾਬ।
ਫੇਰ
ਬਹੁਤ ਕਬੂਤਰ ਬਾਜ਼ ਨੇ ਉਰੇ ਵੀ।
ਕਿਉਂਕਿ ਸ਼ੌਂਕ ਵੀਰੇ ਜਿਹੜੀ ਹਰ ਬੰਦੇ ਨੂੰ ਹਰੇਕ ਚੀਜ਼ ਦਾ ਸ਼ੌਂਕ ਆ, ਉਹ ਬੰਦਾ ਕਿਤੇ ਨਾ ਕਿਤੇ ਜਿੱਥੇ ਤੱਕ ਪੁੱਗੇ ਅਗਲਾ ਇੱਥੇ ਆ ਕੇ ਹੀ ਪੁਗਾਉਂਦਾ ਹੈ।
ਪਕਾਉਂਦਾ ਵੀਰੇ, ਪਕਾਉਂਦਾ।
ਜਿੱਦਾਂ ਹੁਣ ਤੁਸੀਂ ਰੱਖੇ ਆ ਉਰੇ, ਹਰੇਕ ਦੇ ਬੰਦੇ ਦੇ ਵੱਸ ਦੀ ਗੱਲ ਹੀ ਨਹੀਂ, ਅਗਲੇ ਦਾ ਆਪਣੀ ਰੋਟੀ ਨਹੀਂ ਹੋਣ ਦੀ, ਅਗਲਾ ਇਹਨਾਂ ਨੂੰ ਆ ਕੇ ਆ ਨਾ ਸਾਰਾ ਕੁਝ ਦੇਖਣਾ।
ਹਾਂ ਜੀ ਹਾਂ। ਨਹੀਂ ਨਹੀਂ, ਬਹੁਤ ਬਿਲਕੁਲ।
ਇਹ ਕਿਹੜੇ ਆਏ ਆ ਵੀ ਇੱਕ ਦਿਨ ਪੈ ਗਏ ਆਪਣਾ, ਹਰੇ ਤੈਨੂੰ ਸਵੇਰੇ ਸ਼ਾਮ ਉੱਠ ਕੇ ਦੇਖਣਾ ਪੈਣੇ, ਕਿਉਂਕਿ ਹਰੇਕ ਜੀ ਆ ਜਿਹੜੀ ਚੀਜ਼ ਸਾਹ ਲੈਂਦੀ ਆ ਉਹ ਤਾਂ ਫਿਰ।
ਹਾਂ ਜੀ ਹਾਂ। ਸਭ ਤੋਂ ਵੱਡੀ ਗੱਲ ਸਫਾਈ ਅਗਲਾ, ਹਾਂ ਜੀ ਹਾਂ, ਸਾਂਭਣਾ ਪੈਂਦਾ, ਇਹ ਬਿਲਕੁਲ ਗੱਲ ਜਾਇਜ਼ ਹੈ।
ਹਾਂ, ਹੁਣ ਇਹਦਾ ਹੈ ਨਹੀਂ ਵੀ ਸੌਂ ਗਏ ਤੁਸੀਂ ਉੱਠੇ 4 ਦਿਨ ਦੇਖਿਓ ਨਹੀਂ ਹੈਗੇ।
ਹੂੰ। ਪਰ ਲੋਕ ਕਹਿੰਦੇ ਨੇ ਵੀ ਇਹ ਮਾੜੇ ਨੇ, ਲੋਕ ਕਹਿੰਦੇ ਨੇ ਜਿਵੇਂ ਇੰਡੀਆ ਕਹਿੰਦੇ ਹੁੰਦੀਆਂ ਸੀ ਬੁੜੀਆਂ ਵੀ ਇਹ ਰੱਖਣੇ ਮਾੜੇ ਨੇ ਜਾਂ ਫਲਾਣਾ ਧਮਕਾਣਾ ਇਹ, ਪਰ ਵੀਰੇ ਤੁਸੀਂ ਇਹ ਲਾ ਲਓ ਵੀ 4-5 ਸਾਲ ਦਾ ਤਜਰਬਾ।
ਹਾਂ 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 ਹਾਂ, ਆਹੋ ਕਈ ਬੰਦੇ ਅੱਗੇ ਸਿਆਣੇ ਕਹਿੰਦੇ ਹੁੰਦੇ ਨੇ ਵੀ ਘਰਾਂ ਰੱਖ ਕੇ ਉਜਾੜਾ ਪਾਉਂਦੇ ਆ ਇੱਦਾਂ ਹਨਾ।
ਹਾਂ, ਪਰ ਵੀਰੇ 4-5 ਸਾਲ ਹੋ ਗਏ ਮੇਰੇ ਕੋਲ ਉਰੇ ਰੱਖੇ ਨੂੰ, ਅਗਲਾ ਕਹਿੰਦਾ ਤਜਰਬਾ ਫਲਾਣਾ ਧਮਕਾਣਾ, ਪਰ ਮੇਰਾ ਤਾਂ ਵੀਰੇ ਬਾਬੇ ਦੀ ਕਿਰਪਾ ਨਾਲ ਵਾਧਾ ਹੀ ਹੋਇਆ, ਕਦੇ ਘਾਟਾ ਤਾਂ ਕਿਸੇ ਕੰਮ 'ਚ ਨਹੀਂ ਪਿਆ, ਕਦੇ ਵੀ ਘਾਟਾ ਨਹੀਂ ਪਿਆ।
ਹਾਂ, ਫੇਰ ਹਾਂ,
ਹਾਂ, ਇਹ ਆ ਵੀ ਸ਼ੌਂਕ ਨਾਲ ਰੱਖੋ, ਜੇ ਤੁਸੀਂ ਊਂ ਰੱਖਣੇ ਆ ਵੀ ਹਾਂ ਜਿਵੇਂ ਅਸੀਂ ਬਾਜ਼ੀਆਂ ਦੇ ਨਾਮ ਖੱਟ ਲਾਂਗੇ, ਫਲਾਣਾ ਕਰ ਲਾਂਗੇ, ਉਹ ਆ ਵੀਰੇ ਘਾਟਾ ਹੀ ਆ ਫਿਰ।
ਕੇਅਰ ਕਰੋ ਬਸ। ਹਾਂ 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 ਹਾਂ, ਕਿਉਂਕਿ ਕੇਅਰ ਕਿਸੇ ਵੀ ਜਾਨਵਰ ਦੀ ਯਾਰ, ਆਪਾਂ ਕਿਸੇ ਵੀ ਜਾਨਵਰ ਦੀ ਵੀਰੇ ਸੇਵਾ ਕਰੀਏ ਤਾਂ ਰੱਬ ਵਾਧਾ ਹੀ ਦਿੰਦਾ ਹਨਾ, ਕਿਉਂਕਿ ਇਹ ਜਿਹੜਾ ਜਾਨਵਰ ਆ ਕੋਈ ਵੀ ਆ, ਉਹ ਮਾਲਕ ਦੀ ਹਮੇਸ਼ਾ ਦੁਆ ਹੀ ਮੰਗਦਾ, ਤੇ ਉਹ ਐਦਾਂ ਨਹੀਂ ਹੈਗਾ ਵੀ ਬਸ ਦੂਆ ਉਹ ਕਰਦਾ।
ਜਾਨਵਰਾਂ ਨੇ ਥੋੜ੍ਹੀ ਘਾਟਾ ਪਾਉਣਾ। ਹਾਂ ਜੀ ਹਾਂ, ਵਾਧਾ ਹੀ ਦਿੰਦਾ ਵੀਰੇ, ਬਿਲਕੁਲ ਗੱਲ ਸਹੀ ਹੈ, ਬਿਲਕੁਲ ਵੀਰੇ ਗੱਲ ਪੱਕੀ ਹੈ ਜੀ।
ਇਹ ਕਹਿਣੇ ਦੀਆਂ ਲੋਕਾਂ ਦੀਆਂ ਗੱਲਾਂ ਹੁੰਦੀਆਂ, ਚਲੋ ਹਨਾ, ਮਾੜਾ ਦਾ ਲੋਕ ਕਿਸੇ ਨੂੰ ਵੀ ਹਰੇਕ ਨੂੰ ਇਹ ਕਹੀ ਜਾਂਦੇ ਆ।
ਹਾਂ ਜੀ ਹਾਂ, ਬਿਲਕੁਲ ਵੀਰੇ। ਹਾਂ ਜੀ ਹਾਂ। ਪਰ ਮੇਰੇ ਹਿਸਾਬ ਨਾਲ ਨਹੀਂ ਕੋਈ ਜਾਨਵਰ ਮਾੜਾ, ਹਰ ਟਾਈਮ ਹਰ ਵਾਰ ਇਹਨਾਂ ਨੇ ਵਾਧਾ ਹੀ ਦਿੱਤਾ ਜੀ, ਕੁਛ ਵੀ ਕਿਸੇ ਵੀ ਕੰਮ ਨੂੰ ਹੱਥ ਪਾਇਆ ਜੀ ਹੁਣ ਤੱਕ ਸਾਰਾ ਸਿਰੇ ਹੀ ਚੜ੍ਹਿਆ ਜੀ।
ਹਾਂ, ਫੇਰ ਫੇਰ ਕਿਉਂਕਿ ਸੇਵਾ ਕਰਨੀ ਯਾਰ ਇਹ ਵੀ ਬਹੁਤ ਬੜੀ ਗੱਲ ਆ ਹਨਾ, ਕਿਉਂਕਿ ਜੇ ਇਹ ਵੀ ਜੀ ਬਣਿਆ ਤਾਂ ਮਹਾਰਾਜ ਨੇ ਹੀ ਬਣਾਇਆ।
ਹਾਂ ਜੀ ਹਾਂ। ਸੇਵਾ ਇਹਦਾ ਮਹਾਰਾਜ ਨੇ ਬਖਸ਼ੇ ਨੇ ਜੀ। ਹਾਂ ਜੀ ਹਾਂ, ਬਿਲਕੁਲ ਗੱਲ ਜਾਇਜ਼ ਹੈ ਜੀ।
ਹਾਂ, ਆਏਂ ਆ ਵੀ ਤੁਸੀਂ ਕਿਹੜੇ ਹਰ ਟਾਈਮ ਇਹਨਾਂ ਨੂੰ ਕੈਦ ਕਰਕੇ ਰੱਖਦੇ ਆ ਵੀ ਅੰਦਰ ਇਹ ਤੁਸੀਂ ਬਾਹਰ ਅੜਾਉਨੇ ਵੀ ਆ, ਟਾਈਮ ਵੀ ਦਿੰਦੇ ਆ।
ਹਾਂ, ਨਹੀਂ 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 ਵੀਰੇ, ਹਾਂ ਡਾਉਣੇ ਆ ਵੀਰੇ, ਕੈਦ ਇਹ ਕੈਦ ਨਹੀਂ ਵੀਰੇ, ਸਾਂਭ ਆ ਇਹ ਸਾਂਭ ਆ, ਕੈਦ ਨਹੀਂ ਹੈਗੀ ਵੀਰੇ ਇਹ।
ਚਲੋ ਹੁਣ ਤਾਂ ਸਿਆਲ ਦਾ ਟਾਈਮ ਆ ਨਾ। ਹਾਂ ਹਾਂ, ਉਹੀ ਗੱਲ ਹੈ, ਕਿਉਂਕਿ ਹੁਣ ਜਾਲ ਲਾਇਆ ਵਾ ਐਡਾ ਵੱਡਾ ਹਵਾ ਆਲੇ ਦੁਆਲੇ, ਕਿਉਂਕਿ ਛੱਡਦੇ ਵੀ ਤੁਸੀਂ ਦਿਨ 'ਚ ਵੀ ਚਲੋ ਵਧੀਆ ਖੋਲ੍ਹਦੇ ਆ, ਹੁਣ ਤਾਂ ਚਲੋ ਸਿਆਲ ਦਾ ਟਾਈਮ ਆ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ।
ਤੇ ਬਾਈ ਇੱਦਾਂ ਵੀਰ ਨੇ ਰੱਖੇ ਹੋਏ ਆ, ਤੇ ਬਾਹਰਲੇ ਦੇਸ਼ਾਂ 'ਚ ਇਹ ਚੀਜ਼ ਵੀ ਬਹੁਤ ਔਖੀ ਹੈ, ਕਿਉਂਕਿ ਉਰੇ ਤਾਂ ਬੰਦੇ ਦਾ ਆਪਣਾ ਹੀ ਟਾਈਮ ਨਹੀਂ ਲੱਗਦਾ।
ਰੋਟੀਆਂ ਪਾਣੀਆਂ, ਕੰਮ ਕਾਰ, ਤੁਹਾਨੂੰ ਪਤਾ ਬਹੁਤ ਬੰਦਾ ਉਰੇ ਬਿਜੀ ਆ, ਹਰ ਇੱਕ ਬੰਦੇ ਦੀ ਲਾਈਫ ਬਿਜੀ ਆ ਉਰੇ। ਕਿਸੇ ਨੂੰ ਵੀ ਤੁਹਾਨੂੰ ਪਤਾ ਹੀ ਹੈ, ਕਿਸੇ ਨੂੰ ਪੁੱਛ ਕੇ ਦੇਖ ਲਓ, ਹਰ ਬੰਦੇ ਦੇ ਮੂੰਹ ਇਹੀ ਸੁਣਨ ਨੂੰ ਪੈਂਦਾ, ਕੋਈ ਕਹਿੰਦਾ ਮੈਂ ਕੰਮ ਤੋਂ ਆਇਆ, ਕੋਈ ਕਹਿੰਦਾ ਮੈਂ ਕੰਮ ਨੂੰ ਚੱਲਿਆ। ਇਹ ਚੀਜ਼ ਬਹੁਤ ਬਾਈ ਔਖੀ ਆ ਉਰੇ ਸ਼ੌਂਕ ਪਾਲਣਾ, ਪਰ ਵੀਰ ਨੇ ਜਾਰੀ ਰੱਖਿਆ ਹੋਇਆ ਉਰੇ ਸ਼ੌਂਕ। ਅਤੇ ਦੇਖੋ, ਪਰ ਜਿਹੜੇ ਚੀਜ਼ ਬੰਦੇ ਨੂੰ ਸ਼ੌਂਕ ਹੁੰਦਾ ਉਹ ਬੰਦਾ ਕਿਤੇ ਨਾ ਕਿਤੇ ਕਰਦਾ ਹੀ ਕਰਦਾ ਹੈ ਨਾ, ਜਿੱਥੇ ਤੱਕ ਵੀ ਹੋ ਸਕੇ। ਅਤੇ ਬਹੁਤ ਵਧੀਆ ਬਾਈ ਨੂੰ ਮਿਲ ਕੇ ਲੱਗਿਆ ਅੱਜ ਸਾਨੂੰ ਗੁਰਕੀਰਤ ਵੀਰਾ। ਅਤੇ ਵੀਰ ਦਾ ਪਿੰਡ ਆ ਇੰਡੀਆ ਤੋਂ ਇਕਲਾਹਾ ਪਿੰਡ ਆ ਬਾਈ ਦਾ, ਅਤੇ ਖੰਨੇ ਦੇ ਕੋਲ ਹੈ ਨਾ, ਇਕਲਾਹਾ ਪਿੰਡ ਆ।
ਹਾਂ, ਖੰਨੇ ਦੇ ਕੋਲ ਹੀ। ਹਾਂ ਜੀ ਹਾਂ।
ਅਤੇ ਕਿੰਨਾ ਕੁ ਟਾਈਮ ਹੋ ਗਿਆ ਵੀਰੇ Italy ਆਏ ਨੂੰ?
ਮੈਨੂੰ ਤਾਂ ਵੀਰੇ 5 ਕੁ ਸਾਲ ਹੀ ਹੋਏ ਨੇ ਆਏ ਨੂੰ।
ਹਾਂ, 5 ਸਾਲ, ਠੀਕ ਹੈ ਜੀ।
ਹਾਂ ਜੀ ਹਾਂ।
ਚਲੋ ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ। ਓਕੇ।